ਕਰਤਾ। ਸੋਮਨਾਥ ਦੇ ਮੰਦਰ ਵਿੱਚ ਗਏ ਪੰਡਿਤ ਜਿਹੜੇ, ਸੋਮਨਾਥ ਦੇ ਮੰਦਰ ਵਿੱਚ ਗਏ, ਸ਼ਿਵਜੀ ਦੇ ਮੰਦਰ ਵਿੱਚ ਗਏ। ਉੱਥੋਂ ਪੁਕਾਰ ਹੋਈ ਕਿ ਤੁਹਾਡੀ ਰੱਖਿਆ ਜਿਹੜੀ ਆ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਾਵੀਂ ਡੋਰ, ਜੋ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ, ਉਹ ਰੱਖਿਆ ਕਰ ਸਕਦੇ, ਅਸੀਂ ਤੁਹਾਡੀ ਰੱਖਿਆ ਨਹੀਂ ਕਰ ਸਕਦੇ। ਕਿਰਪਾ ਰਾਮ ਦੀ ਅਗਵਾਈ ਦੇ ਹੇਠ ਇਹ 500 ਦਾ ਕਾਫਲਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਵਾ। ਉਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਬੰਦਗੀ ਦੇ ਵਿੱਚ ਬੈਠੇ ਸਨ ਤੇ ਗੋਬਿੰਦ ਰਾਏ ਛੋਟੇ ਛੋਟੇ ਸਨ, 9 ਸਾਲ ਦੀ ਉਮਰ ਸੀ। ਇਹ ਜਦੋਂ ਖੇਡ ਰਹੇ ਤੇ ਖੇਡਦੇ ਪੰਡਤ ਰੋ ਰੋ ਕੇ ਪੁਕਾਰ ਕਰ ਰਹੇ ਆ ਕਿ ਸਾਡਾ ਧਰਮ ਜਿਹੜਾ ਖਤਮ ਹੁੰਦਾ ਹੈ, ਸਾਡੇ ਧਰਮ ਦੀ ਰਾਖੀ ਕਰੋ। ਜੋ ਰੋ ਰੋ ਕੇ ਪੁਕਾਰ ਕਰ ਰਹੇ ਆ ਤੇ ਗੋਬਿੰਦ ਰਾਏ ਖੇਡਦੇ ਖੇਡਦੇ ਆਪਣੇ ਪਿਤਾ ਦੀ ਗੋਦੀ 'ਚ ਬੈਠ ਗਏ। ਇੱਕ ਨਿਗਾਹ ਜਿਹੜੀ ਆ ਆਪਣੇ ਪਿਤਾ ਤਰਫ, ਦੂਸਰੀ ਨਿਗਾਹ ਜਿਹੜੀ ਆ ਪੰਡਤਾਂ ਵੱਲ। ਕਹਿਣ ਲੱਗੇ, ਪਿਤਾ ਜੀ, ਇਹ ਪੰਡਤ ਕਿਉਂ ਰੋ ਰਹੇ ਆ? ਇਹਨਾਂ ਨੂੰ ਕਾਹਦਾ ਦੁੱਖ ਆ? ਤੇ ਗੁਰੂ ਤੇਗ ਬਹਾਦਰ ਮਹਾਰਾਜ, ਬੇਟਾ, ਇਹਨਾਂ ਨੂੰ ਬਹੁਤ ਭਾਰੀ ਦੁੱਖ ਆ। ਮਹਾਰਾਜ, ਪਿਤਾ ਜੀ, ਕਾਹਦਾ ਦੁੱਖ? ਕਿ ਇਹਨਾਂ ਦਾ ਧਰਮ ਜਿਹੜਾ ਵਾ ਖਤਮ ਹੁੰਦਾ ਜਾ ਰਿਹਾ। ਤੇ ਪਿਤਾ ਜੀ, ਫਿਰ ਕੀ ਕੀਤਾ ਜਾਵੇ? ਇਹਨਾਂ ਦੇ ਧਰਮ ਤੋਂ ਕੋਈ ਮਹਾਂਪੁਰਸ਼, ਕੋਈ ਐਸਾ ਸੰਤ, ਐਸਾ ਗਿਆਨੀ ਜਿਹੜਾ ਇਹਨਾਂ ਦੇ ਧਰਮ ਤੋਂ ਕੁਰਬਾਨ ਹੋਵੇ ਤੇ ਇਹਨਾਂ ਦਾ ਧਰਮ ਜਿਹੜਾ ਵਾਪਸ ਹੁੰਦਾ। ਜੋ ਛੋਟੇ ਛੋਟੇ 9 ਸਾਲ ਦੀ ਉਮਰ 'ਚ ਗੋਬਿੰਦ ਰਾਏ ਨੇ ਕਹਿੰਦਾ, ਪਿਤਾ ਜੀ, ਤੁਹਾਡੇ ਤੋਂ ਵੱਡਾ ਸੰਸਾਰ ਵਿੱਚ ਕੌਣ ਮਹਾਂਪੁਰਸ਼ ਹੋ ਸਕਦਾ? ਤੁਸੀਂ ਕੁਰਬਾਨੀ ਦਿਓ। ਆਪਣੇ ਪਿਤਾ ਨੂੰ ਇਹ ਗੱਲ ਕਹੀ। ਕਹਿਣਗੇ, ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਗੋਬਿੰਦ ਰਾਏ, ਤੇਰੇ ਤੋਂ ਪਿਤਾ ਦਾ ਸਾਇਆ ਉੱਠ ਜਾਏਗਾ, ਤੂੰ ਯਤੀਮ ਹੋ ਜਾਵੇਗਾ, ਤੂੰ ਲਾਵਾਰਸ ਹੋ ਜਾਵੇਗਾ, ਲੋਕ ਲਵਾਰਸ ਲਵਾਰਸ ਕਹਿਣਗੇ, ਯਤੀਮ ਯਤੀਮ ਕਹਿਣਗੇ ਤੇ ਠੋਕਰਾਂ ਵੱਜਣਗੀਆਂ। ਪਿਤਾ ਜੀ, ਮੈਂ ਲਾਵਾਰਸ ਹੋ ਜਾਵਾਂਗਾ, ਮੈਂ ਯਤੀਮ ਹੋ ਜਾਵਾਂਗਾ, ਮੇਰੇ ਤੋਂ ਪਿਤਾ ਦਾ ਸਾਇਆ ਜ਼ਰੂਰ ਉੱਠ ਜਾਵੇਗਾ, ਪਰ ਹਿੰਦੁਸਤਾਨ ਵਿੱਚ ਲੱਖਾਂ ਜਿਹੜੇ ਆ ਮੇਰੇ ਵਰਗੇ ਆ, ਉਹਨਾਂ ਤੋਂ ਨਾ ਮੈਂ ਸਾਇਆ ਉੱਠਣ ਦੇਵਾਂਗਾ, ਨਾ ਮੈਂ ਯਤੀਮ ਹੋਣ ਦੇਵਾਂਗਾ, ਨਾ ਲਾਵਾਰਸ ਹੋਣ ਦੇਵਾਂਗਾ। ਜੋ ਕੁਰਬਾਨੀ ਵਾਸਤੇ ਤੁਸੀਂ ਦਿਓ। ਆਪਣੇ ਪਿਤਾ ਨੂੰ ਇਹ ਗੱਲ ਕਹੀ। ਉਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਪੰਡਤਾਂ ਨੂੰ ਕਹਿਤਾ, ਜਾਓ, ਔਰ ਅਫਗਾਨ ਖਾਨ ਨੂੰ ਕਹਿ ਦੇਣਾ ਕਿ ਸਾਡਾ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ।